ਰੇਂਜ ਲਗਾਤਾਰ ਵਧਾਈ ਜਾ ਰਹੀ ਹੈ। ਤਾਂ 1 ਕਿਲੋਮੀਟਰ ਦੀ ਮਾਰ ਤੇ ਦੇਖੀ ਜਿਹੜੇ ਅੱਥਰੂ ਗੈਸ ਦੇ ਨੇ, ਉਹਨਾਂ ਦੀ ਮਾਰ ਵਧਾ ਦਿੱਤੀ ਗਈ ਹੈ ਔਰ ਜਿਹੜੇ ਕਿਸਾਨ ਨੇ ਇੱਕ ਵਾਰੀ ਵਾਪਸ ਆਉਣ ਨੂੰ ਮਜਬੂਰ ਹੋ ਚੁੱਕੇ ਨੇ। ਆਹ ਦੇਖੋ ਜੀ। ਹੈਲੋ।
ਕਿਸੇ ਨੇ ਡਰਨਾ ਨਹੀਂ, ਘਬਰਾਉਣਾ ਨਹੀਂ। ਆਪਣੇ ਮੂੰਹ ਤੇ ਗਿੱਲੇ ਕੱਪੜੇ, ਗਿੱਲੇ ਪਰਨੇ ਆਪਣੇ ਕੋਲ ਰੱਖੋ। ਘਬਰਾਉਣ ਦੀ, ਡਰਨ ਦੀ ਜਾਂ ਭਗਦੜ ਮਚਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
ਹੋਵੇ ਜੀ। ਹਾਂਜੀ।
ਮੋਦੀ ਸਰਕਾਰ
ਇਹ ਬਾਈ ਜੀ, ਕੋਈ ਤਾਰ ਤੂਰ ਪਾ ਕੇ ਪੱਥਰ ਪੁੱਥਰ ਹਲਿਆਵਾਂਗੇ ਨਾ।
ਅੱਛਾ।
ਚੱਕ ਦਾਂਗੇ ਫੱਟੇ, ਗਾਹਾਂ ਲੰਘਾਂਗੇ, ਲੰਘਾਂਗੇ।
ਅੱਛਾ।
ਆਹੋ ਜੀ।
ਚੱਕ।
ਸਿਰਫ ਇਕੱਲੇ ਗੱਲਾਂ ਵਾਅਦੇ ਕੀਤੇ ਨੇ, ਉਹ ਨਹੀਂ ਬਣਾਇਆ। ਜਿਹੜੇ ਇਸ਼ੂ ਹੈ, ਛੋਟੇ ਛੋਟੇ ਇਸ਼ੂਆਂ ਤੇ ਗੱਲ ਕਰਦੀ ਸਰਕਾਰ ਕਹਿ ਰਹੀ ਹੈ, ਲੋਕਾਂ ਨੂੰ ਭੁਲੇਖਾ ਪਾ ਰਹੀ ਹੈ ਕਿ ਗੱਲਬਾਤ ਸਾਡੀ ਚੱਲ ਰਹੀ ਹੈ। ਹੁਣ ਵੀ ਕਿਹਾ ਖੇਤੀ ਮੰਤਰੀ ਦਾ ਬਿਆਨ ਆਇਆ ਕਿ ਕਿਸਾਨਾਂ ਲਈ ਅਸੀਂ ਗੱਲਬਾਤ ਲਈ ਤਿਆਰ ਆ, ਪਰ ਦੂਜੇ ਪਾਸੇ ਸਾਡੇ ਬਾਰਡਰਾਂ ਤੇ ਕਿਸਾਨਾਂ ਤੇ ਗੋਲੇ ਸਿੱਟੇ ਜਾ ਰਹੇ ਨੇ। ਜਿਹੜੇ ਆਪਣੇ 10-15 ਪਿੱਛੇ ਟਰੈਕਟਰ ਨੇ, ਜਿਹਦੇ ਕੋਲੇ ਟੋਚਨਾ, ਉਹਨਾਂ ਨੂੰ ਮੂਹਰੇ ਲਾਵਾਂਗੇ ਆਪਾਂ। ਤਾਂ ਇਸ ਕਰਕੇ ਕਿਸੇ ਨੇ ਕਾਹਲੀ ਨਹੀਂ ਕਰਨੀ, ਸਰਕਾਰ ਜਿੰਨਾ ਜ਼ਬਰ ਕਰਨਾ ਕਰੀ ਜਾਵੇ। ਤਾਂ ਹੁਣੇ ਹੁਣੇ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਪੰਜਾਬ ਦੇ ਲੋਕ ਦਿੱਲੀ ਜਾ ਰਹੇ ਨੇ, ਤੁਸੀਂ ਰੋਕਾਂ 9 ਤਰੀਕ ਤੋਂ ਲਾਈਆਂ ਨੇ। ਭਰਾਵੋ, ਤੁਹਾਡੇ ਸੰਘਰਸ਼ ਦੀ ਹੌਲੀ ਹੌਲੀ ਜਿੱਤ ਕਰਨੀ ਵੱਧ ਰਿਹਾ। ਤਾਂ ਇਸ ਕਰਕੇ ਜਿਹੜੇ ਹਰਿਆਣਾ ਸਰਕਾਰ ਨੇ ਸਾਡੇ ਰੋਡ ਰੋਕੇ ਹੋਏ ਨੇ, ਹਜੇ ਤਾਂ ਸਿਰਫ ਟਿੱਪਣੀ ਹੈ, ਆਥਣ ਨੂੰ ਹੋ ਸਕਦਾ ਰੋਡ ਸਰਕਾਰ ਨੂੰ ਆਪ ਖੋਲ੍ਹਣੇ ਪੈਣ। ਐਵੇਂ ਜੇਕਰ ਦੋਸਤ ਤੁਸੀਂ ਜਿਵੇਂ ਪਿੱਛੇ ਤੋਂ ਆਏ ਹੋ, ਟਰਾਲੀਆਂ ਬਹੁਤ ਪਿੱਛੇ ਜਿਹੜਾ ਗੈਪ ਪੈ ਗਿਆ, ਉਹ ਨਿਕਲ ਜਾਣ।
ਪ੍ਰਧਾਨ ਮੰਤਰੀ ਨੇ ਮਤਲਬ ਕਿ ਵੀ ਸਾਡੇ ਤੇ ਜ਼ਬਰ ਢਾਇਆ ਹੈਗਾ। ਅਸੀਂ ਇਸ ਪ੍ਰਧਾਨ ਮੰਤਰੀ ਨੂੰ ਚੈਲੰਜ ਕਰਦੇ ਹਾਂ ਕਿ 3 ਮਹੀਨੇ ਰਹਿ ਗਏ, ਪੂਰੇ ਭਾਰਤ ਦਾ ਕਿਸਾਨ ਪੂਰੇ ਭਾਰਤ ਦੀਆਂ ਸੜਕਾਂ ਤੇ ਆ ਜਾਊਗਾ। ਆਹ ਸਰਕਾਰਾਂ ਨੂੰ ਇਹ ਚੈਲੰਜ ਕਰਦੇ ਹਾਂ ਕਿ ਲੋਕ ਸ਼ਕਤੀ ਖੜੀ ਹੋਣ ਵਾਲੀ ਹੈ। ਵੋਟ ਰਾਜ ਤੋਂ ਲੋਕਾਂ ਦਾ ਮਤਲਬ ਕਿ ਵੀ ਨਹੀਂ ਉਹ ਉੱਠ ਖੜਿਆ ਵਿਸ਼ਵਾਸ, ਪੂਰੇ ਭਾਰਤ ਦੇ ਵਿੱਚ ਲੋਕ ਸ਼ਕਤੀ ਖੜੀ ਕਰੂਗੀ। ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ, ਲੋਕ ਸ਼ਕਤੀ ਪੈਦਾ ਕਰੋ ਕਿੱਤੇ ਦੀ। ਜੋ ਗੈਟ ਸਮਝੌਤਾ ਹੈ, ਇਹ ਸਾਡੇ ਭਾਰਤ ਲਈ ਬਹੁਤ ਘਟ ਗਿਆ। ਇਸ ਦੇ ਜਿਹੜੇ ਹੋਰ ਦੇਸ਼ ਹੈ, ਉਹ ਦੇਸ਼ ਜਿਹੜੇ ਆਮ ਪਬਲਿਕ ਕੋਲੇ ਜ਼ਮੀਨ ਹੈ, ਉਹਨਾਂ ਖਾਤਰ ਵੀ ਬਹੁਤ ਘਾਤਕ ਹੈ। ਅਮਰੀਕਾ ਨਾਲ ਟੱਕਰ ਹੈ ਸਾਡੀ ਭਾਰਤ ਦੇ ਇਸ ਪ੍ਰਧਾਨ ਮੰਤਰੀ ਰਾਹੀਂ। ਅਸੀਂ ਇਹ ਨਹੀਂ ਮਲ ਕੇ ਹੋਣ ਦੇਣਾ। ਜਿਹੜਾ ਸਾਡੇ ਨਰਮੇ ਦੀ ਖੇਤੀ ਬੁਰਾ ਹਾਲ ਕਰਤਾ, 7000 ਨੂੰ ਵਿਕਦਾ, ਸਾਨੂੰ ਪੈਦਾ ਕਰਕੇ 18-20 ਹਜ਼ਾਰ ਨੂੰ ਪੈਂਦਾ ਹੈਗਾ। ਉਹ ਪ੍ਰੋਡਕਟ ਲਿਆ ਕੇ ਅਮਰੀਕਾ ਦਾ ਇੱਥੇ ਤਾਰਤਾ, ਉਹ ਰੂਮ ਦੀ ਪੈਦਾ ਪੂਰੀ ਕਰਦਾ ਹੈਗਾ। ਸਪੋਰਟ ਕਣਕ ਦੀ ਡਿਊਟੀ ਮਲ ਕੇ ਵੀ ਖਤਮ ਕਰਤਾ ਟੈਕਸ, ਉਹ ਵੀ ਕਣਕ ਤਾਰਨ ਨੂੰ ਫਿਰਦਾ ਹੈਗਾ। ਖੇਤਰ ਭੂਮੀ ਸੋਧ ਕਾਨੂੰਨ ਦੇ ਵਿੱਚ ਉਹ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਗਾ। ਜੋ ਗਲਤ ਨੀਤੀ ਨਾਲ ਚੜ੍ਹਿਆ ਹੋਇਆ ਕਰਜ਼ਾ, ਉਹ ਵੀ ਪੂਰਾ ਮਲਕੀ ਮਾਫ ਕੀਤਾ ਜਾਵੇ। ਕਿਸਾਨੀ ਜਿਣਸਾਂ ਦਾ ਭਾਅ ਲਾਹੇਵੰਦ ਦਿੱਤਾ ਜਾਵੇ। ਨਿੱਜੀਕਰਨ ਦੇਸ਼ ਦੇ ਵਿੱਚ ਵੱਧ ਰਿਹਾ ਹੈਗਾ। ਸਾਡਾ ਚੈਲੰਜ ਹੈ ਇਸ ਪ੍ਰਧਾਨ ਮੰਤਰੀ ਨੂੰ ਕਿ ਅਸੀਂ ਪੂਰਾ 3 ਮਹੀਨੇ ਰਹਿ ਗਏ ਤੇਰੀ ਸਰਕਾਰ ਦੇ, ਜਿੰਨਾ ਚਿਰ ਤੂੰ ਖਤਮ ਨਹੀਂ ਹੋ ਜਾਏਗਾ ਓਨਾ ਚਿਰ ਅਸੀਂ ਇੱਥੋਂ ਜਾਵਾਂਗੇ ਨਹੀਂ। ਪੂਰੇ ਭਾਰਤ ਦੇ ਕਿਸਾਨਾਂ ਨੂੰ ਸੜਕਾਂ ਤੇ ਤਾਰ ਦਿਆਂਗੇ ਅਸੀਂ ਪੂਰਾ। ਅੱਜ ਇੱਥੇ ਪੰਜਾਬ ਨਹੀਂ, ਹਰਿਆਣਾ ਨਹੀਂ, ਯੂਪੀ ਨਹੀਂ, ਪੂਰੀ 27 ਦੀਆਂ 27 ਸਟੇਟਾਂ ਕਿਸਾਨ ਇੱਥੇ ਆਪਣੇ ਆਪ 'ਚ ਆ ਜਾਊਗਾ, ਸੜਕਾਂ ਤੇ ਆ ਜਾਊਗਾ। ਚੈਲੰਜ ਹੈ ਇਸ ਨੂੰ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਵੋਟ ਰਾਜ ਤੇ ਬੜਾ ਯਕੀਨ ਨਾ ਰੱਖੋ, ਲੋਕ ਸ਼ਕਤੀ ਪੈਦਾ ਕਰੋ, ਲੋਕੋ ਲੋਕ ਸ਼ਕਤੀ ਪੈਦਾ ਕਰੋ। ਇਹਨਾਂ ਨੂੰ ਘੇਰੋ ਪਿੰਡਾਂ 'ਚ। ਆ ਮੂਹਰੇ ਚੋਣਾਂ ਆਉਣਗੀਆਂ, ਇਹ ਇੱਕੋ ਹੀ ਚੱਟੇ ਬੱਟੇ ਹੈ। ਆ 75 ਦੇ ਵਿੱਚ ਬਦਲਿਆ ਸੀ, ਐਮਰਜੈਂਸੀ ਲਾਈ ਸੀ ਕਿ ਕਾਂਗਰਸ ਮਲ ਕੇ ਵੀ ਇੰਦਰਾ ਗਾਂਧੀ ਹਟ ਜੇ। ਆਹ ਦੇਖ ਲਓ ਮੋਦੀ ਆਏ ਨੇ ਜਿਹੜੇ ਚੰਦ ਚੜਾਏ ਐ। 14 ਦੇ ਵਿੱਚ ਵੀ ਇਸ ਨੇ 900 ਮਣ ਕਣਕ ਆਸਟ੍ਰੇਲੀਆ ਤੋਂ ਮੰਗਾਈ ਸੀ। ਸਾਡੇ ਭੋਲੇ ਕਿਸਾਨਾਂ ਨੂੰ ਨਹੀਂ ਪਤਾ ਲੱਗਦਾ। ਅਸੀਂ ਸਾਡੀ ਜਮਾਤ ਨੂੰ ਸਮਝਾਉਣ ਦੇ ਵਿੱਚ ਲੱਗੇ ਆਂ। ਅਸੀਂ ਗੈਰ ਸਮਝੌਤਾ ਤੋੜ ਕੇ ਛੱਡਾਂਗੇ।
ਅੱਥਰੂ ਗੈਸ ਦੇ ਗੋਲੇ ਲਗਾਤਾਰ, ਅੱਥਰੂ ਗੈਸ ਵਾਲੀ ਜਿਹੜੀ ਰੇਂਜ ਹੈ ਉਹ ਵਧਾਈ ਜਾ ਰਹੀ ਹੈ। ਜਿਵੇਂ ਜਿਵੇਂ ਕਿਸਾਨ ਅੱਗੇ ਵਧੇ ਸੀ, ਉਹਨਾਂ ਨੂੰ ਪਿੱਛੇ ਧਕੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜਿਵੇਂ ਤੁਸੀਂ ਆਹ ਦੇਖੋ।
ਤਗੜੇ ਰਹੋ ਤਗੜੇ।
ਚੱਲ ਗਾਂਹ ਚੱਲੋ, ਗਾਂਹ ਚੱਲ।
ਕੀ ਬਣਾਉਣਗੇ?
ਇੱਕ ਨੇ ਬਾਲਾ ਹੀ ਚੁੱਕਿਆ ਸੀ ਵੀ ਇਹ ਕਰਨਗੇ ਇਲਾਜ ਐਤਕੀ ਨਾਲ ਜੇ ਟੱਕਰ ਗਏ ਤੇ।
ਹਾਂ।
ਵਾਹ ਜੀ ਵਾਹ। ਚਾਹ ਵਾਹਿਗੁਰੂ ਜੀ, ਚਾਹ। ਚਾਹ ਜੋ ਵਾਹਿਗੁਰੂ ਜੀ, ਚਾਹ, ਚਾਹ।